ਪੰਜਾਬ ਦੀ ਸਿਆਸਤ ਮੋੜ ਭਖਣੀ ਸ਼ੁਰੂ ਹੋ ਗਈ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਖੁੱਲਾ ਚੈਲੰਜ ਕੀਤਾ ਹੈ ਦਰਅਸਲ ਰਾਜਾ ਵੜਿੰਗ ਨੇ ਭਾਜਪਾ ਆਗੂ ਸੁਨੀਲ ਜਾਖੜ ਨੂੰ ਵੱਡੀ ਚੁਣੌਤੀ ਦਿੰਦੇ ਆ ਕਿ ਹੈ ਕਿ ਸੁਨੀਲ ਜਾਖੜ ਅਬੂਹਰ ਤੋਂ ਸੰਦੀਪ ਜਾਖੜ ਦਾ ਅਸਤੀਫਾ ਦਿਵਾਣ ਅਤੇ ਬਾਅਦ ਵਿੱਚ ਉਹ ਖੁਦ ਵਿਧਾਇਕ ਅਹੁਦੇ ਦੀ ਚੋਣ ਲੜਨ ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੌਰਾਨ ਰਾਜਾ ਵੜਿੰਗ ਨੇ ਖੁੱਲੀ ਚੁਣੌਤੀ ਦਿੰਦੇ ਹੋਏ ਕਿਹਾ ਕਿ ਸੁਨੀਲ ਜਾਖੜ ਅਬੋਹਰ ਤੋਂ ਸੰਦੀਪ ਜਾਖੜ ਦਾ ਅਸਤੀਫਾ ਦਿਵਾ ਕੇ ਖੁਦ ਇਸ ਹਲਕੇ ਤੋਂ ਵਿਧਾਇਕ ਦੀ ਜਿੰਮਣੀ ਚੋਣ ਲੜਨ ਉਹਨਾਂ ਕਿਹਾ ਕਿ ਜੇਕਰ ਸੰਦੀਪ ਜਾਖੜ ਦੇ ਅਸਤੀਫੇ ਮਗਰੋਂ ਇਸ ਹਲਕੇ ਤੇ ਜਿੰਮਣੀ ਚੋਣ ਹੁੰਦੀ ਹੈ ਤਾਂ ਮੈਂ ਵੀ ਅਬੋਹਰ ਤੋਂ ਉਹਨਾਂ ਦੇ ਖਿਲਾਫ ਚੋਣ ਲੜਾਂਗਾ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਜੇਕਰ ਮੈਂ ਹਾਰ ਗਿਆ ਤਾਂ ਮੈਂ ਪ੍ਰਧਾਨਗੀ ਛੱਡ ਦੇਵਾਂਗਾ ਜਿੱਥੋਂ ਸਨੀਲ ਜਾਖੜ ਚੁੰਗ ਲੜਨਗੇ ਮੈਂ ਵੀ ਉਹ ਤੋਂ ਚੋਂ ਲੜਾਂਗਾ ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਪੰਜਾਬ ਵਿੱਚ ਲੋਕਾਂ ਨੂੰ ਚਿੱਟੇ ਤੋਂ ਦੂਰ ਰਹਿਣ ਲਈ ਚਿੱਟੇ ਦਾ ਬਦਲ ਦੇਣ ਦੀ ਗੱਲ ਆਖੀ ਹੈ ਕਾਂਗਰਸ ਜਿੱਤੇਗੀ ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦੇਣਾ سوری ਲੁਧਿਆਣਾ ਸ਼ਹਿਰ ਚ ਸਰ ਜਿਹੜੀ ਇੱਕ ਝੂਠਾ ਦੀ ਗੱਲ ਕਹੀ ਜਾ ਰਹੀ ਹੈ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਵੇਂ ਲੇ ਸਰ ਬਿਲਕੁਲ ਇੱਕ ਝੂਠਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸਾਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦੇਣ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤ ਪੂਸ਼ਨਾ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ 100% ਅਸੀਂ ਸਾਰੇ ਜਾਣੇ ਇਕੱਠੇ ਹੈ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪ੍ਰਤ ਤੁਸੀਂ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਐ ਤੇ ਉਹ ਟੈਲੀਵਿਜ਼ਨਾਂ ਤੇ ਤੁਹਾਨੂੰ ਕਦੇ ਦੱਸੀਦੇ ਐ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾਦੀ ਜਿਹਨੂੰ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਦੋਂ ਸਾਡੀ ਗੱਲ ਨੂੰ ਪਹਿਜੂਗਾ ਕੋਈ ਕਾ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੋਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਪਹਾੜੀ ਇਲਾਕਿਆਂ ਵਿੱਚ ਮੌਸਮ ਬਦਲ ਗਿਆ ਹੈ ਤੇ ਹੁਣ ਅਗਲੇ 3 ਦਿਨਾਂ ਯਾਨੀ ਕਿ 18 ਤੋਂ ਲੈ ਕੇ 20 April ਤੱਕ ਭਾਰੀ بارش ਤੇ ਤੇਜ਼ ਤੂਫਾਨ ਦੀ ਸੰਭਾਵਨਾ ਹੈ IMD ਨੇ ਪੂਰੇ ਰਾਜ ਲਈ ਅਲਰਟ ਜਾਰੀ ਕਰ ਦਿੱਤਾ ਹੈ ਮੀਂਹ ਦੇ ਨਾਲ ਨਾਲ ਗੜੇਮਾਰੀ ਅਤੇ ਬਿਜਲੀ ਡਿੱਗਣ ਦੀ ਚੇਤਾਵਨੀ ਦਿੱਤੀ ਗਈ ਹੈ 18 April ਨੂੰ ਹਲਕੀ بارش ਤੇ ਪੀਲੀ ਚੇਤਾਵਨੀ ਮੌਸਮ ਵਿਭਾਗ ਦੇ ਅਨੁਸਾਰ 18 April ਨੂੰ ਰਾਜ ਦੇ ਸਾਰੇ ਜ਼ਿਲ੍ਹਿਆਂ ਵਿੱਚ ਹਲਕੀ بارش ਹੋ ਸਕਦੀ ਹੈ ਗਰਜ ਤੇ ਬਿਜਲੀ ਡਿੱਗਣ ਲਈ ਪੀਲੀ ਚੇਤਾਵਨੀ ਜਾਰੀ ਕੀਤੀ ਗਈ ਹੈ ਖਾਸ ਕਰਕੇ ਉੱਤਰ ਕਾਂਸੀ ਪੋੜੀ ਜ਼ਿਲ੍ਹਿਆਂ ਵਿੱਚ ਲੁਧਿਆਣਾ ਪੱਛਮੀ ਵਿੱਚ ਜਲਦ ਹੀ ਚੋਣਾਂ ਆਉਣ ਜਾ ਰਹੀਆਂ ਹਨ ਤੇ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਕਾਲ ਦਲ ਨੇ ਵੀ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਹੈ ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਕੁਮਨ ਨੂੰ ਆਪਣਾ ਉਮੀਦਵਾਰ ਬਣਾਇਆ ਕੁਮਨ ਲੰਬੇ ਸਮੇਂ ਤੋਂ ਅਕਾਲੀ ਦਲ ਵਿੱਚ ਕੰਮ ਕਰ ਰਹੇ ਸਨ ਇਸ ਤੋਂ ਪਹਿਲਾਂ ਉਹ ਲੁਧਿਆਣਾ ਵਿੱਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹਿ ਚੁੱਕੇ ਹਨ ਜਾਣਕਾਰੀ ਦਿੰਦਿਆਂ ਸੀਨੀਅਰ ਅਕਾਲੀ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਦੱਸਿਆ ਕਿ ਐਡਵੋਕੇਟ ਪੀ ਐਸ ਕੁਮਨ ਨੂੰ ਉਪਚੋਣ ਵਿੱਚ ਅਕਾਲੀ ਦਲ ਦਾ ਉਮੀਦਵਾਰ ਐਲਾਨਿਆ ਗਿਆ ਹੈ ਕੁਮਨ ਇੱਕ ਪੜ੍ਹੇ ਲਿਖੇ ਨੌਜਵਾਨ ਉਮੀਦਵਾਰ ਹਨ ਉਨ੍ਹਾਂ ਨੇ ਹਮੇਸ਼ਾ ਲੋਕਾਂ ਦੇ ਹੱਕਾਂ ਲਈ ਕਾਨੂੰਨੀ ਲੜਾਈ ਲੜੀ ਹੈ ਹੁਣ ਉਹ ਲੋਕਾਂ ਵਿੱਚ ਜਾਣਗੇ ਤੇ ਉਹਨਾਂ ਦੀ ਸੇਵਾ ਕਰਨਗੇ ਆਮ ਆਦੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦੇ ਵਿਵਾਦਿਤ ਬਿਆਨ ਜਿਸ ਵਿੱਚ ਉਹਨਾਂ ਕਿਹਾ ਸੀ ਕਿ ਪੰਜਾਬ ਵਿੱਚ 50 ਬੰਬ ਆ ਚੁੱਕੇ ਹਨ ਜਿਨ੍ਹਾਂ ਵਿੱਚੋਂ 18 ਪਹਿਲਾਂ ਹੀ ਫਟ ਚੁੱਕੇ ਹਨ ਤੇ 32 ਬੰਬ ਅਜੇ ਫਟਨੇ ਬਾਕੀ ਹਨ ਨੂੰ ਲਾਹ ਪਰਵਾਹੀ ਅਤੇ ਰਾਜਨੀਤਿਕ ਪ੍ਰੇਰਿਤ ਦੱਸਿਆ ਅਜਿਹਾ ਕਿ ਇਸ ਦਾ ਮਕਸਦ ਪੰਜਾਬ ਦੇ ਲੋਕਾਂ ਵਿੱਚ دہشت ਪੈਦਾ ਕਰਨਾ ਹੈ ਅਮਨ ਅਰੋੜਾ ਨੇ ਪ੍ਰਤਾਪ ਬਾਜਵਾ ਦੀ ਪੁਲਿਸ ਨਾਲ ਸਹਿਯੋਗ ਕਰਨ ਦੀ بجائے ਨਿਜੀ ਹਮਲੇ ਕਰਨ ਲਈ ਵੀ ਆਲੋਚਨਾ ਕੀਤੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੇ ਤਕਰੀਬਨ 4 ਦਿਨਾਂ ਤੋਂ ਜਦੋਂ ਦਾ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਨੇ ਇੱਕ ਟੀਵੀ ਚੈਨਲ ਦੇ ਉੱਪਰ ਕਿਹਾ ਕਿ ਪੰਜਾਬ ਦੇ ਵਿੱਚ 50 ਬੰਬ ਆਏ 18 ਚੱਲ ਚੁੱਕੇ ਨੇ ਤੇ 32 ਹਜੇ ਹੋਰ ਪੈਂਡਿੰਗ ਨੇ ਉਦੋਂ ਦੀ ਸਿਆਸਤ ਹੈ ਜਿਹੜੀ ਉਹ ਜ਼ਰੂਰਤ ਨਾਲੋਂ ਜ਼ਿਆਦਾ ਜਿਹੜੀ ਉਹ ਭਖੀ ਹੋਈ ਹੈ ਔਰ ਸਾਡਾ ਐਸਟੇਟ ਗਵਰਨਮੈਂਟ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਡਾ ਸਾਰਿਆਂ ਦਾ ਹਰ ਪੰਜਾਬੀ ਦਾ ਇਹ ਕਨਸਰਨ ਸੀ ਕਿ ਜੇ 32 ਲਾਈ ਬੰਬ ਹਜੇ ਪੰਜਾਬ ਦੇ ਵਿੱਚ ਪਏ ਨੇ ਤੇ ਇਹ ਸੋਰਸ ਆਫ ਇਨਫੋਰਮੇਸ਼ਨ ਬਾਜਵਾ ਸਾਹਿਬ ਕੋਲੋਂ ਕਿੱਥੋਂ ਆਈ ਇਹਦੇ ਬਾਰੇ ਸਰਕਾਰ ਨੇ ਪੁਲਿਸ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਪੁਲਿਸ ਦੀ ਟੀਮ ਇੰਟੈਲੀਜੈਂਸ ਦੀ ਟੀਮ ਉਹਨਾਂ ਦੇ ਘਰ ਗਈ ਉਹਨਾਂ ਨੇ ਕੋਆਪਰੇਟ ਕਰਨ ਤੋਂ ਜਵਾਬ ਦੇ ਦਿੱਤਾ ਔਰ ਸਾਡਾ ਕਨਸਰਨ ਇਹ ਹੋਇਆ ਫਿਰ ਜੇ ਉਹਨਾਂ ਕੋਲ ਇਹ ਜਾਣਕਾਰੀ ਹੈ ਜਿਹੜੀ ਕਿ ਇੱਕ ਐਕਸਕਲੂਸਿਵ ਜਾਣਕਾਰੀ ਪੰਜਾਬ ਤੇ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੀ ਹੋਈ ਜੇ ਪੰਜਾਬ ਪੁਲਿਸ ਕੋਲ ਇੰਟੈਲੀਜੈਂਸ ਏਜੰਸੀਜ਼ ਕੋਲ ਔਰ ਪੰਜਾਬ ਦੇ ਮੁੱਖ ਮੰਤਰੀ ਔਰ ਹੋਮ ਮਿਨਿਸਟਰ ਭਗਵੰਤ ਮਾਨ ਕੋਲ ਨਹੀਂ ਹੈ ਤੇ ਬਾਜਵਾ ਸਾਹਿਬ ਕੋਲ ਕਿੱਥੇ ਪਹੁੰਚੀ ਪਰ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਜਵਾਬ ਦੇ ਦਿੱਤਾ ਦੋ ਤਰ੍ਹਾਂ ਦੇ ਬਹਾਨੇ ਨੇ ਜਿਹੜੇ ਉਹਨਾਂ ਨੇ ਇਹਦੇ ਵਿੱਚ ਲਗਾਏ ਇੱਕ ਕਦੇ ਕਹਿੰਦੇ ਨੇ ਜੀ ਕਿ ਮੈਂ ਤਹੇ ਪੇਪਰਾਂ ਤੋਂ ਪੜਿਆ ਪੜਾਇਆ ਮੈਂ ਬੋਲ ਦਿੱਤਾ ਪੇਪਰਾਂ ਦੇ ਵਿੱਚ ਛਪਿਆ ਸੀ ਕਦੇ ਕਹਿ ਦਿੰਦੇ ਨੇ ਜੀ ਮੇਰਾ ਪੰਜਾਬ ਤੇ ਸੈਂਟਰ ਦੀ ਇੰਟੈਲੀਜੈਂਸ ਏਜੰਸੀਆਂ ਦੇ ਵਿੱਚ ਮੇਰਾ ਹੱਥ ਪੈਂਦਾ ਹੈ ਮੇਰੇ ਆਪ ਦੇ ਸੋਰਸ ਨੇ ਪਰ ਮੈਂ ਸੋਰਸ ਡਿਸਕਲੋਜ਼ ਨਹੀਂ ਕਰੂੰਗਾ ਸੋ ਹੁਣ ਉਸ ਤੋਂ ਬਾਅਦ ਕੱਲ ਵੀ ਕਾਂਗਰਸ ਪਾਰਟੀ ਵੀ ਉਹਨਾਂ ਦੇ ਪਿੱਛੇ ਖੜੀ ਨਜ਼ਰ ਆਈ ਅਸੀਂ ਵੀ ਪ੍ਰੋਟੈਸਟ ਕੀਤਾ ਸਿਰਫ ਇਸ ਗੱਲ ਕਰਕੇ ਬਾਜਵਾ ਤੁਸੀਂ ਸੋਰਸ ਡਿਸਕਲੋਜ਼ ਕੀਤਾ ਪਰ ਅ ਕੱਲ ਪ੍ਰੈਸ ਨੂੰ ਬਰੀਫ ਕਰਦੇ ਹੋਏ ਬਾਜਵਾ ਸਾਹਿਬ ਨੇ ਜਿੱਥੇ ਇਹ ਇਹਨਾਂ ਗੱਲਾਂ ਤੋਂ ਇਨਕਾਰੀ ਹੋਏ ਔਰ ਉਹਨਾਂ ਨੇ ਸੋਰਸ ਆਫ ਦਾ ਡਿਸਕਲੋਜ਼ ਨਹੀਂ ਕੀਤਾ ਉੱਥੇ ਹੀ ਆਮ ਆਦੀ ਪਾਰਟੀ ਤੇ ਸਰਕਾਰ ਦੇ ਉੱਪਰ ਅਲੀਗੇਸ਼ਨ ਵੀ ਲਗਾਏ ਔਰ ਮੇਰੇ ਬਾਰੇ ਵੀ ਇੱਕ ਨਿੱਜੀ ਟਿੱਪਣੀ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਅਮਨ अरोड़ा ਆਪਣੀ ਪੀੜੀ ਥੱਲੇ ਸੋਟਾ ਫੇਰੇ ਔਰ ਬਿਲੋਂਦ ਬੈਲਟ ਰਾਜਨੀਤੀ ਜਿਹੜੀ ਉਹ ਅਮਨ अरोड़ा ਕਰ ਰਹੇ ਨੇ ਮੈਂ ਜਦੋਂ ਇਹ ਗੱਲ ਚੱਲੀ ਸੀਗੀ ਮੈਂ ਮੀਡੀਆ ਦੇ ਸਾਹਮਣੇ ਇੱਕ 11 ਸਾਲ ਪੁਰਾਣੀ ਚਿੱਠੀ ਦਾ ਜ਼ਿਕਰ ਕੀਤਾ ਸੀਗਾ ਇੱਕ ਅਖਬਾਰ ਦੇ ਦੇ ਨਿਊਜ਼ ਦੇ ਜ਼ਰੀਏ ਜਿਸ ਦੇ ਵਿੱਚ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਚਿੱਠੀ ਲਿਖੀ ਸੀਗੀ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਤਿੰਨ ਪੇਜ ਦੀ ਚਿੱਠੀ ਸੀ ਉਹ ਕਨਫਿਡੈਂਸ਼ੀਅਲ ਲੈਟਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗਸ ਸਮਗਲਸ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਰਹੇ ਨੇ ਸੋ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮੇਰੇ ਉੱਪਰ ਕੱਲਾ ਬਿਆਨਬਾਜ਼ੀ ਕੀਤੀ ਟਿੱਪਣੀ ਕੀਤੀ ਕਿ ਅਮਨ ਅਰੋੜਾ ਨਿੱਜੀ ਟਿੱਪਣੀਆਂ ਕਰ ਰਹੇ ਨੇ ਪੀੜੀ ਥੱਲੇ ਆਪਦੀ ਦੇ ਛੋਟਾ ਥੱਲੇ ਫੇਰਨ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਵਿਲੋਧ ਬੈਲਟ ਅਮਨ ਰਾਜਨੀਤੀ ਕਰ ਰਹੇ ਨੇ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ ਅੱਜ ਤੱਕ ਨਾ ਤਾਂ ਅਮਨ ਅਰੋੜਾ ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ ਨਾ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂਤੜਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ ਪਰ ਅੱਜ ਕਿਉਂਕਿ ਉਹਨਾਂ ਨੇ ਉਸ 11 ਮੇਰੇ ਤੇ ਸਵਾਲ ਚੱਕਿਆ ਸੀਗਾ ਕਿ ਮੈਂ ਉਸ 11 ਸਾਲ ਪੁਰਾਣੀ ਚਿੱਠੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀ ਉਹਦਾ ਖਲਾਸਾ ਕਿਉਂ ਕੀਤਾ ਮੈਂ ਬਾਜਵਾ ਸਾਹਿਬ ਹੁਣ ਤੁਸੀਂ ਉਸ ਤੋਂ ਪਿੱਛੇ ਮੈ ਲੈ ਕੇ ਜਾਣਾ ਚਾਹੁੰਦੇ ਹੋ ਤੁਹਾਨੂੰ ਅੱਜ ਪੂਰੇ ਪੰਜਾਬ ਨੂੰ ਮੈਂ ਬਾਜਵਾ ਸਾਹਿਬ ਤੁਸੀਂ ਕੱਲ ਨਿੱਜੀ ਗੱਲ ਕੀਤੀ ਮੈਂ ਤਾਂ ਨਹੀਂ ਕੀਤੀ ਪਰ ਹੁਣ ਮੈਨੂੰ ਕਰਨੀ ਪੈਣੀ ਹੈ ਮੈਂ ਤੁਹਾਨੂੰ ਪੁੱਛਣਾ ਚਾਹਣਾ ਕਿ ਹੋਰ ਪਿੱਛੇ ਜਾਓ 2014 ਤੋਂ ਹੋਰ 11-12 ਸਾਲ ਪਿੱਛੇ ਜਾਓ ਤੁਸੀਂ ਕਿਹਾ ਕਿ ਉਹ ਚਿੱਠੀ ਦੇ ਵਿੱਚ ਕੋਈ ਤੰਤ ਨਹੀਂ ਹੈ ਕਿ ਅਤਵਾਦੀ ਨਾਲ ਸੰਬੰਧ ਨਹੀਂ ਹੈਗੇ ਕੀ ਤੁਹਾਨੂੰ 1990 91 92 ਵਾਲਾ ਜੋ ਇੱਕ ਦੇਸ਼ ਦੇ ਨੈਸ਼ਨਲ ਮੈਗਜ਼ੀਨ ਦੇ ਵਿੱਚ ਇੱਕ ਇਨਵੈਸਟੀਗੇਟਿਵ ਸਟੋਰੀ ਛਪੀ ਸੀਗੀ ਥੋੜੇ ਸ਼ਾਇਦ ਧਿਆਨ ਚ ਨਾ ਹੋਵੇ ਭੁੱਲ ਗਏ ਹੋਵੋਗੇ ਪਰ ਮੈਂ ਤੁਹਾਨੂੰ ਅੱਜ ਯਾਦ ਕਰਾਉਣਾ ਚਾਹਨਾ ਵੀ ਕਿਵੇਂ ਉਹ ਕੈਪਟਨ ਮਰਿੰਦਰ ਸਿੰਘ ਨੇ ਚਿੱਠੀ ਲਿਖੀ ਹੋਣੀ ਹੈ ਤੇ ਜੋ ਅੱਜ ਮੈਂ ਖੁਲਾਸਾ ਕਰਨ ਜਾ ਰਿਹਾ ਮੈਂ ਬਾਜਵਾ ਸਾਹਿਬ ਤੁਹਾਨੂੰ ਪੁੱਛਣਾ ਚਾਹਨਾ ਕਿ 1990 91 92 ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਗਾ ਅੱਤਵਾਦੀ ਮਨਜੀਤ ਸਿੰਘ ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ ਉਹ ਯਾਦ ਹੈ ਕਿ ਨਹੀਂ ਯਾਦ ਕੀ ਮਨਜੀਤ ਸਿੰਘ ਅਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਾਦੀਆਂ ਦਾ ਉਹਨੂੰ ਡਾਕਟਰ ਵੀ ਕਹਿੰਦੇ ਸੀਗੇ ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ ਕਾਨਵੇਂ ਦੇ ਵਿੱਚ ਕੀਤੀ ਗਈ ਤੇ ਉਸ ਇੰਟਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ ਥੋੜੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟੌਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ ਬਾਜਵਾ ਸਾਹਿਬ ਉਹ ਥੋੜੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਕੀ ਬਾਜਵਾ ਸਾਹਿਬ ਤੁਸੀਂ 23 ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਦਾਂ ਅਖਬਾਰਾਂ ਚੋਂ ਖੜੀ ਪੜੀ ਪੜਾਈ ਗੱਲ ਬੋਲਤੀ ਮੈਂ ਤੁਹਾਨੂੰ ਯਾਦ ਕਰਾਉਣਾ ਤੁਸੀਂ ਅਖਬਾਰਾਂ ਚੋਂ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ ਆ ਦੇਸ਼ ਦੇ ਉੱਗੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ 23 ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ ਅੰਬੈਸਡਰ ਕਾਰ ਲੁਕੋਈ ਗਈ ਸੀਗੀ ਤੇ ਉਸ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ-ਕੌਣ ਸੀਗਾ ਕੀ ਬਾਜਵਾ ਸਾਹਿਬ ਇਹ ਵੀ ਭੁੱਲ ਗਏ ਤੁਸੀਂ ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ-ਕੌਣ ਦੋ ਵਾਰੀ ਚੱਕ ਕੇ ਇੰਟਰੋਗੇਟ ਕੀਤਾ ਗਿਆ ਤੇ ਉਹਨਾਂ ਦੀਆਂ ਬਿਨਾ ਕੱਪੜਿਆਂ ਦੀਆਂ ਫੋਟੋ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪੜਦਾ ਪਾਉਣ ਦੇ ਲਈ ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬੈਂ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਵਾ ਸਾਹਿਬ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ ਇਹ ਉਸੇ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ ਤੇ ਇਸ ਕਰਕੇ ਪੜਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ ਆ ਤੇ ਅੱਜ ਤੁਸੀਂ ਕੱਲ ਕਿਹਾ ਕਿ ਅਮਨ ਨਿੱਜੀ ਗੱਲਾਂ ਕਰਦਾ ਮੈਂ ਨਿੱਜੀ ਗੱਲਾਂ ਨਹੀਂ ਕਰਦਾ ਹੈਗਾ ਮੈਂ ਪੰਜਾਬ ਦੀ ਸੁਰੱਖਿਆ ਸੇਫਟੀ ਦੇ ਨਾਲ ਜੁੜੀਆਂ ਹੋਈਆਂ ਮੈਂ ਗੱਲਾਂ ਕੀਤੀਆਂ ਨੇ ਆਪਾਂ ਪਬਲਿਕ ਫਿਗਰਜ਼ ਆ ਆਪਣਾ ਪਬਲਿਕ ਲਾਈਫ ਦੇ ਵਿੱਚ ਕੰਡਕਟ ਕਿਹਜਾ ਸੀ ਹੈ ਜਾਂ ਹੋਊਗਾ ਇਹ ਲੋਕਾਂ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਮੈਂ ਕਦੇ ਅੱਜ ਤੱਕ ਬਿਨਾ ਤੱਥਾਂ ਤੋਂ ਮੈਂ ਗੱਲ ਹੀ ਕੀਤੀ ਹੈਗੀ ਹਾਂ ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਗੱਲ ਤੁਸੀਂ ਕੀਤੀ ਕਿ ਬਿਲੋਧ ਬੈਲਟ ਆਮਨ ਨੇ ਹਿੱਟ ਕੀਤਾ ਬਿਲੋਧ ਬੈਲਟ ਤਾਂ ਤੁਸੀਂ ਬਾਜਵਾ ਸਾਹਿਬ ਤਾਂ ਕਹਿ ਸਕਦੇ ਸੀਗੇ ਕਿ ਜੇ ਮੈਂ ਉਸ ਗੱਲ ਦਾ ਜ਼ਿਕਰ ਕੀਤਾ ਹੁੰਦਾ ਕਿ 2003 ਦੇ ਵਿੱਚ ਕਿਸ ਤਰੀਕੇ ਦੇ ਨਾਲ ਬਿਲੋਧ ਬੈਲਟ ਵਾਲੀ ਕੈਂਪੇਨ ਤੁਸੀਂ ਗੁਜਰਾਤ ਦੇ ਵਿੱਚ ਕਰਕੇ ਆਏ ਹੋ ਜੇ ਮੈਂ ਉਹਦਾ ਜ਼ਿਕਰ ਕੀਤਾ ਹੁੰਦਾ ਤਾਂ ਤੁਸੀਂ ਗੱਲ ਜ਼ਰੂਰ ਕਹਿ ਸਕਦੇ ਸੀ ਕਿ ਆਮਨ ਨੇ ਬਿਲੋਧ ਬੈਲਟ ਹਿੱਟ ਕੀਤਾ ਸੋ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਬਾਜਵਾ ਸਾਹਿਬ ਮੈਂ ਪਹਿਲਾਂ ਵੀ ਕਹਿੰਦਾ ਸੀ ਅੱਜ ਵੀ ਕਹਣਾ ਤੇ ਗਾਹ ਨੂੰ ਵੀ ਕਹੂੰਗਾ ਮੈਂ ਕਦੇ ਨਿੱਜੀ ਤੂਤਲਾ ਦੇ ਵਿੱਚ ਪਿਆ ਨਹੀਂ ਹੈਗਾ ਨਾ ਮੈਂ ਕਦੇ ਤੱਥਾਂ ਤੋਂ ਬਿਨਾ ਗੱਲ ਕੀਤੀ ਹੈ ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ ਮੈਂ ਤੁਹਾਨੂੰ ਸਿੱਧੇ ਮੱਥੇ ਚੈਰੰਜ ਕਰਦਾ ਕਿ ਦਿਨ ਵੀ ਤੁਹਾਡਾ ਟਾਈਮ ਵੀ ਤੁਹਾਡਾ ਥਾਂ ਵੀ ਤੁਹਾਡੀ ਚੂਜ਼ ਕਰ ਲਓ ਚੱਕ ਲਓ ਸਾਡ ਦਿਨ ਨਾ ਟਾਈਮ ਤੇ মিডিਆ ਦੇ ਸਾਹਮਣੇ ਬੈਠਾਂਗੇ ਤੁਸੀਂ ਆਪ ਦੀ ਗੱਲ ਰੱਖ ਲਓ ਮੈਂ ਆਪਦੀ ਰੱਖ ਲੂੰ ਜੇ 50 ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਦੇੜ ਕੇ ਰੱਖਦਾ ਨਾ ਤਾਂ ਅਮਨ ਰੋੜਾ ਨਾ ਕਿਉ ਸੋਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਵਿੱਚ ਕਹੀ ਹੈ ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਨੂੰ ਦੋ ਜੇ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬਦਿਆ ਨੂੰ ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ ਨਿਊਜ਼ 18 ਦੇ ਚੈਨਲ ਉੱਪਰ ਬੈਠ ਕੇ ਕਹੀ ਉਹਦੇ ਬਾਰੇ ਤੁਸੀਂ ਮਾਫੀ ਮੰਗੋ ਆਪਦੀ ਐਕਸਪਲੇਨੇਸ਼ਨ ਦਿਓ ਔਰ ਦੂਸਰੀ ਗੱਲ ਆ ਅਖੀਰ ਦੇ ਵਿੱਚ ਮੈਂ ਬਾਜਵਾ ਸਾਹਿਬ ਨੂੰ ਇਹ ਕਹਾਂਗਾ ਕਿ ਬਾਜਵਾ ਸਾਹਿਬ ਤੁਸੀਂ ਮੇਰੇ ਉੱਪਰ ਟਿੱਪਣੀ ਕਰਦੇ ਹੋ ਤੁਸੀਂ ਸਾਡੀ ਸਰਕਾਰ ਉੱਪਰ ਟਿੱਪਣੀ ਕਰਦੇ ਹੋ ਮੂੰਹ ਦੀ ਬਵਾਸੀਰਤਾ ਤੁਹਾਨੂੰ ਆਪ ਨੂੰ ਹੋਈ ਹੈ ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ ਕਦੇ ਤੁਸੀਂ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਦਿੰਦੇ ਹੋ ਕਦੇ ਤੁਸੀਂ ਬਿਨਾ ਗੱਲ ਤੋਂ ਬਿਨਾ ਕਿਸੇ ਮੂੰਹ ਸਿਰ ਤੋਂ ਕਦੇ ਤੁਸੀਂ 32 ਬੰਬਾ 50 ਅੰਮਾਲਾ ਬਿਆਨ ਦੇ ਦਿੰਦੇ ਹੋ ਪਤਾ ਤੁਹਾਨੂੰ ਆਮ ਆਦਮੀ ਪਾਰਟੀਆਂ ਕਾਂਗਰਸ ਦਾ ਬੇੜਾ ਕਰਕੇ ਤਾਂ ਤੁਸੀਂ ਆਪ ਕਰੀ ਜਾਂਦੇ ਹੋ ਕਾਂਗਰਸੀ ਉਸ ਗੱਲ ਤੋਂ ਦੁਖੀ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੰਨਾਂ ਗੱਲਾਂ ਦੇ ਵਿੱਚ ਨਾ ਮੈਂ ਕਦੇ ਪਿਆ ਨਾ ਪਹਿਣਾ ਹਾਂ ਜੇ ਕੋਈ ਭਰਮ ਭਲੇਖੇ ਕੱਢਣੇ ਨੇ ਬਾਜੇ ਸਾਹਿਬ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿਹੇ ਜਿਹਾ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ 32 ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ 32 ਦੀ ਫਿਗਰ ਹੈ ਜਿਹੜੀ ਬਾਜਵਾਲ ਸਾਹਿਬ ਨੂੰ ਮੈਂ ਕਦੇ ਬਿਨਾਂ ਵੈਸੇ ਮੇਰੀ ਆਤ ਨਹੀਂ ਹੈਗੀ ਕਿ ਮੈਂ ਬਿਨਾਂ ਉਹਦੇ ਸਲਾਹ ਦਵਾਂ ਪਰ ਪਰ ਇਹ ਜੀ ਬਿਆਨਬਾਜ਼ੀ ਹੈ ਜਿਹੜੀ ਉਹ ਤੋਂ ਬਾਜਵਾਲ ਸਾਹਿਬ ਨੂੰ ਗਰੇਜ਼ ਕਰਨਾ ਚਾਹੀਦਾ ਐਜ਼ ਅ ਸੀਨੀਅਰ ਸੀਜ਼ਨਡ ਲੀਡਰ ਤੋਂ ਇਹ ਜੀ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ ਔਰ ਫਿਰ ਦੁਬਾਰਾ ਅਪੀਲ ਕਰੂੰਗਾ ਕਿ ਜੇ ਬਾਜਵਾ ਸਾਹਿਬ ਪੰਜਾਬ ਦੇ 3 ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਜੇ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈਗੀ ਪੰਜਾਬ ਪੁਲਿਸ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਡੇ ਕੋਲ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਉਹ ਜਾਨਣਾ ਹੈ ਉਹ ਤੁਸੀਂ ਸਰਕਾਰ ਨੂੰ ਉਹ ਪੁਲਿਸ ਨੂੰ ਤੁਸੀਂ ਜਾਣਕਾਰੀ ਦਿਓ ਔਰ ਜਾਣਕਾਰੀ ਜਦੋਂ ਤੁਸੀਂ ਦੇ ਦਿੰਦੇ ਹੋ ਮੈਂ ਗਾਰੰਟੀ ਕਰਦਾ ਕਿ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਦੀ ਤਸੱਲੀ ਕਰਕੇ ਉਹ ਪਰਚਾ ਜਿਹੜਾ ਉਹ 100% ਕੈਨਸਲ ਹੋਊਗਾ ਪਰ ਐਟਲੀਸ ਕਿਰਪਾ ਕਰਕੇ ਪੰਜਾਬ ਪੁਲਿਸ ਨੂੰ ਸਹਿਯੋਗ ਕਰੋ ਜਦੋਂ ਗੱਲ ਕਰਦੇ ਨੇ ਬੱਤੀ ਪਹਿਲਾਂ ਕਹਿੰਦੇ ਬੱਤੀ ਕਾਂ ਆਮ ਆਦੀ ਪਾਰਟੀ ਦੇ ਐਮ ਐਲ ਏ ਨੇ ਜਿਹੜੇ ਉਹ ਸੰਪਰਕ ਜਨੇ ਸਾਡੇ ਫੇਰ ਕਹਿੰਦੇ ਨੇ ਬੱਤੀ ਬੰਬ ਪਏ ਨੇ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਉਹ ਸੀਰੀਅਸ ਗੱਲਾਂ ਕਰੋ ਨਹੀਂ ਲੋਕਾਂ ਨੇ ਬੱਤੀ ਬਣਾ ਕੇ ਤੁਹਾਡੇ ਹੱਥੇ ਧਰ ਦੇਣੀ ਹੈ ਸਤਾਈ ਦੇ ਵਿੱਚ ਸੋ ਇਸ ਕਰਕੇ ਕਿਰਪਾ ਕਰਕੇ ਮੇਰੀ ਹੱਥ ਵਨ ਕੇ ਬੇਨਤੀ ਹੈ ਤੁਹਾਨੂੰ ਕਿ ਕਿਰਪਾ ਕਰਕੇ ਸੀਰੀਅਸ ਪੋਲਿਟਿਕਸ ਕਰੋ ਜ਼ਿੰਮੇਵਾਰਾ ਨਾ ਬਿਆਨ ਨੇ ਜਿਹੜੇ ਉਹ ਦੋ ਇਹ ਜੇ ਗੈਰ ਜ਼ਿੰਮੇਵਾਰ ਬਿਆਨਾਂ ਦੇ ਨਾਲ ਪੰਜਾਬ ਦਾ ਕਿਸੇ ਵੀ ਪੱਖੋਂ ਭੜਾ ਨਹੀਂ ਹੋਣਾ ਹੈਗਾ ਸੋ ਬਹੁਤ ਬਹੁਤ ਧੰਨਵਾਦ ਬਾਜਾ ਸਾਹਿਬ ਤੁਹਾਡਾ ਬਾਕੀ ਜੇ ਜੇ ਕਿਤੇ ਕੋਈ ਹੋਰ ਪਰੰਪਲੇਖੇ ਕੱਢਣੇ ਹੋਏ ਤਾਂ ਜਦੋਂ ਮਰਜ਼ੀ ਮੈਂ ਦੁਬਾਰਾ ਕਹਿਣਾ ਨਿਮਕੇ ਕਹਿਣਾ ਕਿ ਦਿਨ ਥਾਂ ਟਾਈਮ ਆਪ ਦੀ ਮਰਜ਼ੀ ਦਾ ਚੁਣ ਲਿਓ ਮੀਡੀਆ ਉੱਥੇ ਆਊਗਾ ਤੇ ਅਮਰ ਉਹ ਪਹੁੰਚੂਗਾ ਤੁਸੀਂ ਸਦਾ ਦੇ ਰਹੇ ਹੋ ਬਾਜਾ ਸਾਹਿਬ ਨੂੰ ਪਰ ਬਾਜਾ ਸਾਹਿਬ ਨੂੰ